ਕੀ ਹਾਲਤ ਕਰ ਦਿੱਤੀ। ਕੋਈ ਸਮਾਂ ਹੁੰਦਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਦੋਂ ਦਹਾੜ ਮਾਰਦਾ ਸੀ ਤੇ ਪ੍ਰਧਾਨ ਮੰਤਰੀ ਆਉਂਦਾ ਸੀ ਤੁਰਿਆ। ਮਾਸਟਰ ਤਾਰਾ ਸਿੰਘ ਜੀ ਨੇ ਇੱਕ ਵਾਰੀ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਗੇਟ ਮੂਹਰੇ ਧਰਨਾ ਲਾ ਲਿਆ, ਦਰੀ ਵਿਛਾ ਕੇ ਬਹਿ ਗਏ। ਤੇ ਉਸ ਵੇਲੇ ਪ੍ਰਧਾਨ ਮੰਤਰੀ ਸੀ ਪੰਡਤ ਜਵਾਹਰ ਲਾਲ ਨਹਿਰੂ। ਉਹ ਮਾਸਟਰ ਤਾਰਾ ਸਿੰਘ ਕੋਲ ਜਾ ਕੇ ਬਰਾਬਰ ਦਰੀ ਤੇ ਬਹਿ ਗਿਆ ਵੀ ਦੱਸੋ ਜੀ ਮਾਸਟਰ ਜੀ, ਕੀ ਗੱਲ? ਜਦੋਂ ਉਹਨੂੰ ਪਤਾ ਲੱਗਿਆ ਨਾ ਵੀ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦਰੀ ਵਿਛਾ ਕੇ ਬੈਠਾ ਹੈ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦਰੀ ਵਿਛਾ ਕੇ ਬਹਿ ਗਿਆ, ਉਹ ਖੁਦ ਉਸ ਦਰੀ ਦੇ ਉੱਤੇ ਪੁੱਛਣ ਵਾਸਤੇ ਆਇਆ ਵੀ ਦੱਸੋ ਭਾਈ, ਕੀ ਗੱਲ ਹੈ? ਤੇ ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਡੀਸੀ ਨੂੰ ਕਹਿੰਦਾ ਮੈਂ ਮੈਮੋਰੰਡਮ ਦੇਣਾ, ਉਹ ਕਹਿੰਦਾ ਮੈਂ ਨਹੀਂ ਆਉਂਦਾ ਇੱਥੇ, ਮੇਰੇ ਮੁਲਾਜ਼ਮ ਨੂੰ ਫੜਾ ਦੇ, ਮੇਰੇ ਕਲਰਕ ਨੂੰ ਫੜਾ ਦੇ। ਇਹ ਹਾਲਤ ਕਿਹਨੇ ਕਰਤੀ? ਸਿੱਖਾਂ ਨੇ ਥੋੜੀ ਕੀਤੀ ਹੈ। ਇਹ ਹਾਲਤ ਕੀਤੀ ਹੈ ਵਪਾਰੀਆਂ ਨੇ, ਚਿੱਟੇ ਦੇ ਵਪਾਰੀਆਂ ਨੇ, ਹੋਟਲਾਂ ਦੇ ਕਾਰੋਬਾਰੀਆਂ ਨੇ। ਜਦੋਂ ਕਬਜ਼ਾ ਜਮਾ ਲਿਆ ਤੇ ਤਾਂ ਸਾਡੀ ਇਸ ਸੰਸਥਾ ਦੀ ਹਾਲਤ ਹੋ ਗਈ, ਕਮਜ਼ੋਰ ਹੋ ਗਈ। ਕਿਉਂਕਿ ਜਿਹੜੇ ਵਪਾਰੀ ਹੁੰਦੇ ਆ, ਨਸ਼ੇ ਦਾ ਵਪਾਰ ਕਰਦੇ ਆ ਜਾਂ ਹੋਟਲਾਂ ਦਾ, ਉਹਨਾਂ ਨੇ ਸਰਕਾਰਾਂ ਤੋਂ ਕੋਈ ਗਲਤ ਮਲਤ ਕੰਮਾਂ ਦੇ ਲਾਇਸੈਂਸ ਲੈਣੇ ਹੁੰਦੇ ਆ, ਕੋਈ ਗਲਤ ਮਲਤ ਕੰਮ ਕਰਾਉਣੇ ਹੁੰਦੇ ਆ, ਫਿਰ ਸਰਕਾਰਾਂ ਉਹਨਾਂ ਦੀ ਧੌਣ ਨੱਪ ਲੈਂਦੀਆਂ ਵੀ ਐਂ ਨਹੀਂ ਐਂ ਕਰੋ। ਫਿਰ ਉਹ ਕਾਣੇ ਹੋ ਜਾਂਦੇ ਆ, ਬੋਲ ਹੀ ਨਹੀਂ ਸਕਦੇ ਤੇ ਫਿਰ ਉਹ ਨੁਕਸਾਨ ਕਰ ਦਿੰਦੇ। ਤਾਂ ਇਹ ਚੀਜ਼ਾਂ ਹੁੰਦੀਆਂ। ਸੋ ਜਿੰਨਾ ਚਿਰ ਆਪਾਂ ਕਾਫਲਾ ਬੰਨ੍ਹ ਕੇ ਤੁਰਦੇ ਨਹੀਂ ਨਾ ਹੈਗੇ, ਓਨਾ ਚਿਰ ਗੱਲ ਨਹੀਂ ਬਣਨੀ। ਕਿ ਉਹਨਾਂ ਨੇ ਵੀ ਸਾਡਾ ਬੇੜਾ ਗਰਕ ਕਰਨ ਨੂੰ ਕੋਈ ਕਸਰ ਬਾਕੀ ਨਹੀਂ ਛੱਡੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ ਨਾ, ਇਹ ਜੁਝਾਰੂਆਂ ਦੀ ਪਾਰਟੀ ਸੀ, ਇਹ ਪੰਥ ਪ੍ਰਸਤਾਂ ਦੀ ਪਾਰਟੀ ਸੀ, ਇਹ ਮਜ਼ਦੂਰੀ ਕਰਨ ਵਾਲਿਆਂ ਦੀ ਪਾਰਟੀ ਸੀ, ਇਹ ਲੋਹੇ ਦਾ ਕੰਮ ਕਰਨ ਵਾਲਿਆਂ ਦੀ ਪਾਰਟੀ ਸੀ, ਭਾਈ ਲਾਲੋ ਜੀ ਦੇ ਵੰਸ਼ਜਾਂ ਦੀ ਪਾਰਟੀ ਸੀ, ਜੱਸਾ ਸਿੰਘ ਰਾਮਗੜ੍ਹੀਆ ਦੇ ਵੰਸ਼ਜਾਂ ਦੀ ਪਾਰਟੀ ਸੀ, ਇਹ ਭਗਤ ਕਬੀਰ ਜੀ ਦੇ ਵੰਸ਼ਜਾਂ ਦੀ ਪਾਰਟੀ ਸੀ, ਇਹ ਬਾਬਾ ਜੀਵਨ ਸਿੰਘ ਜੀ ਦੇ ਵੰਸ਼ਜਾਂ ਦੀ ਪਾਰਟੀ ਸੀ, ਕਿਰਤ ਕਰਨ ਵਾਲਿਆਂ ਦੀ ਪਾਰਟੀ ਸੀ। ਇਹ ਨਹੀਂ ਕਿ ਇਸ ਪਾਰਟੀ ਦੇ ਵਿੱਚ ਵਪਾਰੀਆਂ ਦਾ ਦਾਖਲਾ ਬੰਦ ਸੀ, ਵਪਾਰੀ ਵੀ ਇਸ ਪਾਰਟੀ 'ਚ ਸੀ। ਕਿਹੜੇ ਵਪਾਰੀ ਸੀ? ਕੋਈ ਅਨਾਜ ਦਾ ਵਪਾਰ ਕਰਨ ਵਾਲਾ, ਕੋਈ ਲੋਹੇ ਦਾ ਵਪਾਰ ਕਰਨ ਵਾਲਾ, ਕੋਈ ਸੋਨੇ ਦਾ ਵਪਾਰ ਕਰਨ ਵਾਲਾ ਵਪਾਰੀ ਸੀ ਹਿੱਸਾ। ਫਿਰ ਰਸਾਤਲ ਦੇ ਵਿੱਚ ਕਦੋਂ ਗਈ? ਜਦੋਂ ਇਹਦੇ ਵਿੱਚ ਉਹ ਵਪਾਰੀ ਆ ਗਏ ਜਿਹੜੇ ਨਸ਼ੇ ਦਾ ਵਪਾਰ ਕਰਦੇ ਸੀ, ਜਿਹੜੇ ਮੌਤ ਦਾ ਵਪਾਰ ਕਰਦੇ ਸੀ। ਉਹ ਵਪਾਰੀ ਜਿਹੜੇ ਸੀ ਇਸ ਪਾਰਟੀ 'ਚ ਸ਼ਾਮਲ ਹੋਣੇ ਸ਼ੁਰੂ ਹੋ ਗਏ। ਤੇ ਜਦੋਂ ਉਹ ਵਪਾਰੀਆਂ ਨੂੰ ਵੱਡੀ ਪੱਧਰ ਦੇ ਉੱਤੇ ਇਸ ਪਾਰਟੀ ਦੇ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੇ ਨਾਲੇ ਤਾਂ ਇਸ ਪਾਰਟੀ ਦਾ ਬੇੜਾ ਗਰਕ ਕੀਤਾ ਤੇ ਨਾਲੇ ਸਿੱਖਾਂ ਦਾ ਤੇ ਪੰਥ ਦਾ ਬੇੜਾ ਗਰਕ ਕੀਤਾ।
ਇਹੋ ਹੀ ਇੱਛਾ ਸੀ ਅਕਾਲ ਤਖਤ ਸਾਹਿਬ ਦੀ ਕਿ ਉਹ ਪਾਰਟੀ ਦੁਬਾਰਾ ਵਾਪਸ ਸੁਰਜੀਤ ਕੀਤੀ ਜਾਏ ਜਿਹੜੀ ਨਿਰੋਲ ਕਿਰਤੀਆਂ ਦੀ ਪਾਰਟੀ ਹੋਵੇ। ਮੈਂ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ ਉਸ ਵੇਲੇ, ਜਦੋਂ ਮੈਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੋਲੇ ਮਹੱਲੇ ਤੇ ਕਹਿ ਵੀ ਦਿੱਤਾ ਸੀ ਕਿ ਅਕਾਲੀ ਦਲ ਸਰਮਾਏਦਾਰਾਂ ਦੀ ਪਾਰਟੀ ਨਹੀਂ, ਇਹ ਕਿਰਤੀਆਂ, ਮਜ਼ਦੂਰਾਂ ਤੇ ਕਿਸਾਨਾਂ ਦੀ ਪਾਰਟੀ ਹੈ। ਜਿੰਨਾ ਚਿਰ ਇਹਨੂੰ ਕਿਰਤੀਆਂ ਦੀ ਪਾਰਟੀ ਨਹੀਂ ਨਾ ਬਣਾਉਂਦੇ, ਕਿਸਾਨਾਂ ਦੀ ਪਾਰਟੀ, ਕਿਰਤੀਆਂ ਦੀ ਪਾਰਟੀ, ਮਜ਼ਦੂਰਾਂ ਦੀ ਪਾਰਟੀ ਨਹੀਂ ਬਣਾਉਂਦੇ, ਓਨਾ ਚਿਰ ਸਮਾਜ ਦਾ, ਪੰਜਾਬ ਦਾ ਇਹ ਭਲਾ ਨਹੀਂ ਕਰ ਸਕਦੇ। ਉਹ ਕਹਿੰਦੇ ਅਸੀਂ ਤਾਂ ਨਹੀਂ ਬਣਾਉਣੀ, ਸਾਡੀ ਪਾਰਟੀ ਤਾਂ ਆਹੀ ਰਹਿਣਗੇ, ਅਸੀਂ ਹੋ ਰਵਾਂਗੇ ਸਰਮਾਏਦਾਰ, ਵੱਡੇ ਬਿਜ਼ਨਸਮੈਨ, ਹੋਟਲਾਂ ਦੇ ਮਾਲਕ। ਤੇ ਠੀਕ ਆ ਭਾਈ, ਤੁਸੀਂ ਫਿਰ ਬੈਠੇ ਰਹੋ, ਅਸੀਂ ਵੱਖਰਾ ਕਾਫਲਾ ਬੰਨ੍ਹ ਕੇ ਤੁਰ ਪੈਂਦੇ। ਤੇ ਅਸੀਂ ਵੱਖਰਾ ਕਾਫਲਾ ਬੰਨ੍ਹ ਕੇ ਤੁਰ ਪਏ। ਅੱਜ ਜਿਵੇਂ ਦੱਸਿਆ ਸਰਦਾਰ ਗੋਪਾਲ ਸਿੰਘ ਜੀ, ਬਰਾਬਰ ਆਜ਼ਾਦ ਕੈਂਡੀਡੇਟ ਖੜਾ ਕਰਕੇ ਇਹਨਾਂ ਨੂੰ ਹਰਾਤਾ। ਇਹ ਕੋਈ ਇੱਕ ਹਲਕੇ ਦੀ ਘਟਨਾ ਥੋੜੀ ਹੈ। ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਜਗ੍ਹਾ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ। ਆਪਣੀ ਹੀ ਪਾਰਟੀ ਦੇ ਐਮਐਲਏ ਆਪ ਹੀ ਆਜ਼ਾਦ ਬੰਦਾ ਖੜਾ ਕਰਕੇ ਹਰਾਏ, ਆਪਣੀ ਹੀ ਪਾਰਟੀ ਦੇ ਮੈਂਬਰ ਸ਼੍ਰੋਮਣੀ ਕਮੇਟੀ ਆਜ਼ਾਦ ਬੰਦਾ ਖੜ ਕੇ ਹਰਾਏ। ਜਦੋਂ ਇਸ ਤਰ੍ਹਾਂ ਦੀਆਂ ਕੂਟਨੀਤੀਆਂ, ਬਦਨੀਤੀਆਂ ਪਾਰਟੀ ਦੇ ਲੀਡਰਾਂ 'ਚ ਸ਼ੁਰੂ ਹੋ ਜਾਣ, ਫਿਰ ਪਾਰਟੀ ਕਿੱਥੇ ਬਚਦੀ ਹੈ? ਉਹ ਬਚਦੀ ਥੋੜੀ ਹੈ। ਸਾਨੂੰ ਕਮਜ਼ੋਰ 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 ਆਖੀ ਗਏ, ਨਸ਼ੇੜੀ ਨਸ਼ੇੜੀ ਆਖੀ ਗਏ। ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਾਤੀਆਂ ਵੀ ਇਹ ਤਾਂ ਨਸ਼ਿਆਂ 'ਚ ਹੈ ਜੀ, ਇਹ ਤਾਂ ਜੀ ਆਏਂ ਹੈ ਜੀ, ਇਹ ਤਾਂ ਕਮਜ਼ੋਰ ਹੈ ਜੀ, ਇਹ ਤਾਂ ਆਹ ਹੈ ਜੀ, ਵਾਹ ਹੈ ਜੀ। ਅਸੀਂ ਬਚਾ ਸਕਦੇ ਹਾਂ। ਅਸੀਂ ਮੰਨ ਲਿਆ, ਅਸੀਂ ਮੰਨ ਲਿਆ ਤੇ ਅਸੀਂ ਗਵਰਨਮੈਂਟ ਬਣਾ ਦਿੱਤੀ, ਪਰ ਇਹਨਾਂ ਨੇ ਭਲਾ ਨਹੀਂ ਕੀਤਾ। ਜਿਵੇਂ ਛੋਟੇਪੁਰ ਸਾਹਿਬ ਦੱਸ ਕੇ ਗਏ ਆ, ਕਰਜ਼ਾ ਹੀ ਚੜਾਤਾ ਸਾਡੇ ਸਿਰ ਦੇ ਉੱਤੇ। ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ, ਮੀਰਾਂਕੋਟ ਸਾਹਿਬ, ਜਥੇਦਾਰ ਗੋਪਾਲ ਸਿੰਘ ਜੀ, ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਸਰਦਾਰ ਦਲਜਿੰਦਰ ਸਿੰਘ ਜੀ, ਜਿਨ੍ਹਾਂ ਦੇ ਪ੍ਰੇਰਨਾ ਤੇ ਉੱਦਮ ਸਦਕਾ ਅੱਜ ਦੀ ਇਹ ਮੀਟਿੰਗ ਹੋ ਰਹੀ ਹੈ, ਔਰ ਸਾਡੇ ਸ਼ਹਿਰੀ ਪ੍ਰਧਾਨ ਮਨਿੰਦਰ ਸਿੰਘ ਜੀ ਧੁੰਨਾ ਸਾਹਿਬ, ਔਰ ਸੰਗਤੀ ਰੂਪ ਦੇ ਵਿੱਚ ਸਾਹਮਣੇ ਬੈਠੇ ਸਾਰੇ ਪਤਵੰਤੇ ਸੱਜਣੋ, ਸਾਡੀਆਂ ਮਾਤਾਵਾਂ, ਭੈਣਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਗੌੜੇ ਦਲ ਵਾਲੇ, ਉਹਨਾਂ ਨੇ ਇਹਨਾਂ ਨੂੰ ਆਪਣੇ ਐਮਐਲਏਆਂ ਦੇ, ਆਪਣੇ ਇਲਾਕੇ ਦੇ ਲੋਕਾਂ ਨੂੰ ਕਹਿ ਕੇ ਆਪਣਾ ਆਜ਼ਾਦ ਬੰਦਾ ਜਿਤਾ ਲਿਆ, ਪੰਥਕ ਉਮੀਦਵਾਰ ਨੂੰ ਹਰਾਇਆ, ਪੰਥ ਪਰਿਵਾਰ ਨੂੰ ਹਰਾਇਆ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਡਾਊਨ ਹੋਣ ਦਾ ਇਹ ਰਸਤਾ ਖੁੱਲਿਆ, ਜਦੋਂ ਪੰਥਕ ਪਰਿਵਾਰਾਂ ਨੂੰ ਲੋਕਾਂ ਨੇ ਮਾਰਿਆ, ਬਾਦਲ ਦਲ ਦੇ ਲੋਕਾਂ ਨੇ। ਇਸੇ ਕਰਕੇ ਇਹ ਅੱਜ ਕਿੱਥੇ ਉਹ ਸਰਕਾਰਾਂ ਬਣਾਉਂਦੇ ਸੀ, ਚਾਰ ਚਾਰ ਵਾਰੀ ਸਰਕਾਰਾਂ ਬਣਾਈਆਂ, ਤਿੰਨ ਸੀਟਾਂ ਤੇ ਸਿਮਟ ਗਏ। ਅੱਜ ਨਨਾਣ ਭਰਜਾਈ ਰਹਿ ਗਏ ਉੱਥੇ, ਹੋਰ ਕੋਈ ਨਹੀਂ ਉਹਨਾਂ ਦਲ 'ਚ। ਭਰਜਾਈ ਐਮਪੀ ਆ, ਨਨਾਣ ਭਰਜਾਈ ਕਿਹੜੀ ਐਮਐਲਏ ਆ ਤੇ ਨਨਾਣ ਐਮਪੀ ਆ। ਸੋ ਇਹ ਪਰਿਵਾਰ ਦਾ ਹੀ ਰਹਿ ਗਿਆ। ਔਰ ਪੰਥ ਦੇ ਲੋਕ, ਪੰਜਾਬ ਦੇ ਲੋਕ ਤੁਹਾਡੀ ਸੇਵਾ ਨੂੰ, ਤੁਹਾਡੇ ਜੋ ਜਜ਼ਬਾ ਜਿਹੜਾ ਤੁਸੀਂ ਫੈਸਲਾ ਕੀਤਾ, ਸਿੱਖ ਪੰਥ ਦਾ ਫੈਸਲਾ ਮੰਨ ਕੇ ਪ੍ਰਧਾਨਗੀ ਸੰਭਾਲੀ ਹੈ, ਔਰ ਤੁਸੀਂ ਉਸੇ ਦਿਨ ਇੱਕ ਫੈਸਲਾ ਕਰ ਲਿਆ ਸੀ ਵੀ ਮੈਂ ਨਾ ਐਮਐਲਏ ਇਲੈਕਸ਼ਨ ਲੜੂੰਗਾ, ਨਾ ਮੈਂ ਐਮਪੀ ਦੀ ਇਲੈਕਸ਼ਨ ਲੜਨੀ ਆ, ਔਰ ਮੈਂ ਸੇਵਾ ਕਰਨੀ ਪੰਥ ਦੀ। ਜੋ ਤੁਸੀਂ ਕਾਰਵਾਂ ਲੈ ਕੇ ਚੱਲੇ ਹੋ, ਮਾਝੇ ਦੇ ਲੋਕ ਤੁਹਾਡੇ ਨਾਲ ਖੜਨਗੇ, ਤੁਹਾਡੇ ਪਿੱਛੇ ਖੜਨਗੇ, ਔਰ ਤੁਹਾਡੀਆਂ ਸੇਵਾਵਾਂ ਜੋ ਤੁਸੀਂ ਪੰਥ ਨੂੰ ਦਿੱਤੀਆਂ, ਉਹਨਾਂ ਵਾਸਤੇ ਤੁਹਾਡੇ ਨਾਲ ਲੜਨਾ ਪਿਆ, ਮਰਨਾ ਪਿਆ, ਮਾਝੇ ਦੇ ਲੋਕ ਤੁਹਾਡੇ ਨਾਲ ਚੜਨਗੇ। ਕਿਤੇ ਮਾਇਆ ਦੀ ਲੋੜ ਪੈਂਦੀ ਹੈ।
ਸੀ ਤਾਂ ਜਿੰਨੇ ਪੰਥਕ ਲੋਕ ਆ, ਉਹਨਾਂ ਨੂੰ ਚਿੰਤਾ ਸੀ ਵੀ ਅਕਾਲੀ ਦਲ ਜਿਹੜਾ ਇਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਇਕੱਲੀ ਖੇਤਰੀ ਪਾਰਟੀ ਹੈ। ਪੰਜਾਬ ਦੀ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ, ਉਹ ਅਕਾਲੀ ਦਲ ਨੇ ਕੀਤੀ ਹੈ। ਤੇ ਅਕਾਲੀ ਦਲ ਦੇ ਮੁੱਕਣ ਦਾ ਕਾਰਨ ਕੀ ਸੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰਿਵਾਰਵਾਦ ਸੀ, ਕੁਰਸੀ ਦਾ ਮੋਹ ਸੀ, ਅਹੁਦਿਆਂ ਦੀ ਲਾਲਸਾ ਸੀ, ਜਿਹਦੇ ਕਰਕੇ ਅੱਜ ਅਕਾਲੀ ਦਲ ਦਾ ਇਹ ਹਾਲ ਹੋਇਆ। ਆਪਣਾ ਜਿਹੜਾ ਇਤਿਹਾਸ ਹੈ, ਉਹ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕਰਕੇ ਸਿਰਜਿਆ ਸੀ। ਸਾਡਾ ਇਤਿਹਾਸ ਇਸ ਕਰਕੇ ਦੁਨੀਆ ਤੋਂ ਵਿਲੱਖਣ ਹੈ ਕਿ ਅਸੀਂ ਸਾਡੇ ਬਜ਼ੁਰਗ ਤਿਆਗੀ ਸਨ, ਸਾਡੇ ਬਜ਼ੁਰਗ ਕੁਰਬਾਨੀਆਂ ਕਰਨ ਵਾਲੇ ਸਨ, ਸਾਡੇ ਬਜ਼ੁਰਗ ਜਿਹੜੇ ਪੰਥਕ ਪ੍ਰਸਤ ਸਨ। ਇਸ ਕਰਕੇ ਸਾਡਾ ਇਤਿਹਾਸ ਦੁਨੀਆ ਦੇ ਲੋਕਾਂ ਨਾਲੋਂ ਵੱਖਰਾ ਸੀ। ਪਰ ਜਦੋਂ ਸਾਨੂੰ ਚੰਗੀ ਲੀਡਰਸ਼ਿਪ ਮਿਲੀ, ਸਾਡੀ ਪਾਰਟੀ ਨੇ ਤਰੱਕੀ ਕੀਤੀ। ਜਦੋਂ ਸਾਨੂੰ ਲਾਲਚੀ ਲੀਡਰਸ਼ਿਪ ਮਿਲ ਗਈ ਤੇ ਸਾਡਾ ਜੋ ਹਾਲ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤਿੰਨਾਂ ਇਲੈਕਸ਼ਨਾਂ ਦੇ ਵਿੱਚ ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ। ਸਤਾਰਾਂ ਵਾਲੀ ਇਲੈਕਸ਼ਨ ਦੇ ਵਿੱਚ ਬਾਰਾਂ ਚੌਦਾਂ ਬੰਦੇ ਜਿੱਤੇ ਇੱਕ ਸੌ ਸਤਾਰਾਂ ਚੋਂ, ਤੇ ਜਿਹੜੀ ਬਾਈ ਦੇ ਵਿੱਚ ਇਲੈਕਸ਼ਨ ਆਈ ਹੈ, ਉਹਦੇ ਵਿੱਚ ਤਿੰਨ ਜਿੱਤੇ, ਇੱਕ ਤਾਂ ਫਿਰ ਵਾਪਸ ਚਲਾ ਗਿਆ, ਤੇ ਜਿਹੜੀ ਚੌਵੀ ਦੇ ਵਿੱਚ ਇਲੈਕਸ਼ਨ ਹੋਈ, ਉਹਦੇ 'ਚ ਕੇਵਲ ਇੱਕ ਬੰਦਾ ਸਾਡਾ ਜਿੱਤਿਆ ਪਾਰਲੀਮੈਂਟ 'ਚ। ਇਹ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਸੀ, ਵਿਚਾਰ ਕਰਨ ਵਾਲੀ ਗੱਲ ਸੀ ਕਿ ਆਪਣੇ ਵੱਡਿਆਂ ਵਡੇਰਿਆਂ ਨੇ ਪੰਜਾਬੀ ਸੂਬਾ ਇਸ ਕਰਕੇ ਬਣਾਇਆ ਸੀ ਭਈ ਅਸੀਂ ਘੱਟ ਗਿਣਤੀ 'ਚ ਹਾਂ, ਸਾਨੂੰ ਬਹੁ ਗਿਣਤੀ ਨਾ ਉਹਨੇ ਇਨਸਾਫ ਦੇਣਾ, ਕਿਤੇ ਸਾਡਾ ਬਿਲਕੁਲ ਹੀ ਨਾ ਭੋਗ ਪਾ ਦੇ, ਇਸ ਕਰਕੇ ਪੰਜਾਬੀ ਸੂਬਾ ਬਣਾਇਆ ਸੀ।
ਕਈ ਵਾਰੀ ਉਦੋਂ ਵੀ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ ਕਿ ਪੰਜਾਬ ਕਿੱਥੋਂ ਲਾਹੌਲ ਸਪੀਤੀ ਤੱਕ ਸੀ, ਦਿੱਲੀ ਦੀਆਂ ਕੰਧਾਂ ਤੱਕ ਸੀ, ਇਹ ਕੀ ਕਰ ਲਿਆ? ਪਰ ਉਹ ਤੁਹਾਨੂੰ ਪਤਾ ਲੱਗਾ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਨਾ, ਉਦੋਂ ਲੋਕਾਂ ਨੇ ਅਹਿਸਾਸ ਕੀਤਾ ਵੀ ਸਾਡੇ ਵੱਡਿਆਂ ਨੂੰ ਅਕਲ ਸੀ।
ਅੱਜ ਦੀ ਜਿਹੜੀ ਮੀਟਿੰਗ ਆ, ਸਰਦਾਰ ਹਰਪ੍ਰੀਤ ਸਿੰਘ ਜੀ ਦੇ ਪ੍ਰਧਾਨ ਜੀ ਦੇ ਰਹਿਨੁਮਾਈ ਤੇ ਇੱਥੇ ਕੀਤੀ ਜਾ ਰਹੀ ਆ ਔਰ ਸੰਗਤਾਂ ਵਿੱਚ ਉਤਸ਼ਾਹ ਭਰਨ ਵਾਸਤੇ, ਪਾਰਟੀ ਨੂੰ ਪਿੰਡ ਪੱਧਰ ਤੱਕ ਜਥੇਬੰਦ ਕਰਨ ਵਾਸਤੇ ਔਰ ਪਾਰਟੀ ਦੇ ਜਿਹੜੇ ਪ੍ਰੋਗਰਾਮ ਹੈ ਉਹ ਕਿਸ ਤਰ੍ਹਾਂ ਆਪਾਂ ਲੋਕਾਂ ਤੱਕ ਲੈ ਕੇ ਜਾਣਾ, ਜੋ ਵਿਚਾਰ ਚਰਚਾ, ਪਲੱਸ ਸਭ ਤੋਂ ਵੱਡਾ ਕਿ ਜਿਹੜੀ ਜਥੇਬੰਦੀ ਬਣਾਉਣੀ ਆ, ਉਹਦੇ ਸੰਬੰਧ ਵਿੱਚ ਵੀ ਜਿਹੜੀਆਂ ਜੋ ਵਿਚਾਰ ਵਟਾਂਦਰਾ ਇੱਥੇ ਕੀਤਾ ਜਾਊ।
ਕਿੰਨਾ ਕੁ ਲੋਕਾਂ ਦਾ ਹੁੰਗਾਰਾ ਮਿਲਿਆ?
ਹੰਗਾਰਾ ਤਾਂ ਬਹੁਤ, ਸੰਗਤ ਵੱਲੋਂ ਤਾਂ ਕੋਈ ਕਮੀ ਨਹੀਂ ਗੀ। ਸਿਰਫ ਇੱਕ ਤਾਂ ਆ ਵਿਆਹ ਦਾ ਦੌਰ ਚੱਲਣ ਡਿਆ ਤਾਂ ਦੂਜਾ ਠੰਡ ਦਾ ਪ੍ਰਕੋਪ ਬਹੁਤ ਹੈ, ਇਸ ਕਰਕੇ ਲੋਕ ਘੱਟ ਨਿਕਲ ਰਹੇ ਆ। ਪਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਓ, ਇੱਕ ਮਹਾਜ ਹੀ ਬਣ ਜੂਗਾ, ਜਿਹਦੇ ਨਾਲ ਸੰਗਤਾਂ ਵਿੱਚ ਆਉਣ ਵਾਲੇ ਦੋਹਾਂ ਤਿੰਨਾਂ ਮਹੀਨਿਆਂ ਵਿੱਚ ਹੀ, ਕਿਉਂਕਿ ਲੋਕ ਚਾਹੁੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਅੱਗੇ ਆਵੇ, ਇਹੋ ਜਿਹੀ ਪਾਰਟੀ ਅੱਗੇ ਜਿਹੜੀ ਪੰਜਾਬ ਦੀ ਗੱਲ ਕਰ ਸਕੇ, ਪੰਜਾਬ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰ ਸਕਦੇ। ਅਤੇ ਉਹ ਵਾਹਿਦ ਇੱਕ ਲੀਡਰ ਸਰਦਾਰ ਹਰਪ੍ਰੀਤ ਸਿੰਘ ਜੀ ਆ, ਜਿਨ੍ਹਾਂ ਨੇ ਕਿਹਾ ਨਾ ਮੈਂ ਇਲੈਕਸ਼ਨ ਲੜਨੀ ਆ, ਨਾ ਮੈਂ ਕੋਈ ਅਹੁਦਾ ਲੈਣਾ, ਨਾ ਮੈਂ ਕੋਈ ਹੋਰ ਕੰਮ ਕਰਨਾ, ਅਤੇ ਸਿਰਫ ਅਤੇ ਸਿਰਫ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਜਿਸ ਤਰ੍ਹਾਂ ਉੱਨੀ ਸੌ ਵੀਹ ਵਿੱਚ ਅਕਾਲੀ ਦਲ ਬਣਿਆ ਸੀ, ਉਹਨਾਂ ਲੀਹਾਂ 'ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਲੈ ਕੇ ਜਾਣਾ। ਔਰ ਸਾਨੂੰ ਉਮੀਦ ਆ, ਵਿਸ਼ਵਾਸ ਵੀ ਆ, ਲੋਕਾਂ 'ਚ ਜਿਹੜਾ ਉਤਸ਼ਾਹ ਵੀ ਆ, ਉਹ ਸਾਨੂੰ ਹੁੰਗਾਰਾ ਵੀ ਦੇ ਰਹੇ ਆ ਵੀ ਸਾਡੇ ਕੋਲ ਆਓ, ਸਾਡੇ ਪਿੰਡਾਂ ਵਿੱਚ ਕਮੇਟੀਆਂ ਬਣਾਓ। ਉਹ ਸਾਰਾ ਕੁਛ ਸ਼ੁਰੂ ਕਰ ਰਹੇ ਆ ਔਰ ਉਮੀਦ ਕਰਦੇ ਹਾਂ ਕਿ ਮਾਰਚ ਅਪ੍ਰੈਲ ਤੱਕ ਜਿਹੜਾ ਵਾ ਇੱਕ ਵੇਵ ਬਹੁਤ ਵੱਡੇ ਲੈਵਲ 'ਤੇ ਪੰਜਾਬ ਵਿੱਚ।
ਪਹਿਲਾਂ ਸ਼ਹਿਰੀ ਪ੍ਰਧਾਨ ਸਾਡੇ ਧੁੰਨਾ ਜੀ ਉੱਥੇ ਫਾਰਮ 'ਤੇ ਸੀ। ਅੱਜ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਇੱਥੇ ਲਾਮਬੰਦ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ, ਮਾਝੇ ਦੇ ਲੋਕਾਂ ਵਾਸਤੇ ਇੱਕ ਮੁਹਿੰਮ ਚਲਾਈ ਹੈ ਔਰ ਪਲੇਠੀ ਮੀਟਿੰਗ ਅੰਮ੍ਰਿਤਸਰ ਤੋਂ ਚਾਲੂ ਹੋਈ ਹੈ। ਪਹਿਲਾਂ ਸ਼ਹਿਰ ਦੀ ਸੀ, ਹੁਣ ਦਿਹਾਤੀ ਦੀ ਸੀ।
ਕਾਫੀ ਮੀਟਿੰਗਾਂ ਦਾ ਅ, ਦੌਰ ਚੱਲ ਰਿਹਾ, ਕਾਫੀ ਲੰਮੇ ਸਮੇਂ ਚੱਲ ਰਿਹਾ, ਤੇ ਔਰ ਅਕਾਲੀ ਦਲ ਪੁਨਰ ਸੁਰਜੀਤ ਹੋ ਸਕੇਗਾ?
ਹੁਣ ਸਰੀਰ ਹੋ ਗਿਆ, ਹੋ ਸਕੇਗਾ ਨਹੀਂ, ਹੋ ਗਿਆ, ਕਿਉਂਕਿ ਇਸ ਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਜੀ ਕਰ ਰਹੇ ਆ। ਉਹਨਾਂ ਨੂੰ ਕੋਈ ਲਾਲਚ ਨਹੀਂ ਆ, ਨਾ ਉਹਨਾਂ ਐਮ ਐਲ ਏ ਇਲੈਕਸ਼ਨ ਲੜਨੀ ਹੈ, ਨਾ ਪਾਰਲੀਮੈਂਟ ਲੜਨੀ ਹੈ। ਉਹਨਾਂ ਪਹਿਲੇ ਦਿਨ ਕਰਕੇ ਕਿਹਾ ਤੇ ਮੈਂ ਬਿਲਕੁਲ ਨਹੀਂ ਇਲੈਕਸ਼ਨ ਲੜਨੀ, ਮੈਂ ਨਿਸ਼ਕਾਮ ਹੋ ਕੇ ਸੇਵਾ ਕਰੂੰਗਾ ਅਕਾਲੀ ਦਲ ਦੀ। ਇਸ ਕਰਕੇ ਚੜ੍ਹਦੀ ਕਲਾ 'ਚ ਜਾਣਗੇ। ਸੁਖਬੀਰ ਸਿੰਘ ਬਾਦਲ ਭੜਕਿਆ ਹੋਇਆ ਉਹ ਇਸ ਟਾਈਮ, ਕਿਉਂਕਿ ਤੁਸੀਂ ਪਰਸੋਂ ਹੀ ਵੇਖਿਆ ਉਹਨਾਂ ਦੇ ਘਰ ਇੱਕ ਮੀਟਿੰਗ ਸੀ, ਉਹ ਆਪ ਹੀ ਕਹਿੰਦੇ ਮੇਰੇ ਨਾਲ ਕੋਈ ਨਹੀਂ ਰਹਿ ਗਿਆ, ਮਾਝੇ ਦੇ ਦੁਆਬੇ ਲੀਡਰ, ਮਾਲਵੇ ਲੀਡਰ ਸਭ ਚਲ ਗਏ। ਇਸ ਕਰਕੇ ਉਹ ਸਵਾ ਲੱਖ ਆਪ ਆ, ਉਹ ਹਉਮੈ ਛੱਡੇ ਨਾ, ਉਹ ਹਉਮੈ ਛੱਡਦਾ। ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਸੇਵਾਦਾਰ ਆ, ਉਹ ਅਕਾਲ ਤਖਤ ਨੂੰ ਨਹੀਂ ਮੰਨਦਾ ਤੇ ਉਹ ਬੰਦਾ ਜਿਹੜਾ ਕਦੀ ਸਕਸੈਸ ਨਹੀਂ ਕਰ ਸਕਦਾ। ਇਤਿਹਾਸ ਗਵਾਹ ਹੈ, ਜਿਹਨੇ ਵੀ ਅਕਾਲ ਤਖਤ ਨੂੰ ਪਿੱਠ ਦਿੱਤੀ ਹੈ, ਸਿੱਖ ਸੰਗਤ ਨੇ ਉਹਨੂੰ ਮੂੰਹ ਨਹੀਂ ਲਾਇਆ।
ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨ ਕੇ ਸੇਵਾ ਕਰਕੇ ਤੇ ਮੁਕਤਸਰ ਜਾ ਕੇ ਮੁੱਕਰ ਗਿਆ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਕੋਈ ਸੇਵਾ ਨਹੀਂ ਦੇਣੀ। ਉਹ ਪਹਿਲਾਂ ਅਕਾਲ ਤਖਤ ਦੇ ਸਨਮੁਖ ਹੋਵੇ ਤੇ ਫਿਰ ਸਿੱਖ ਸੰਗਤ ਨੂੰ ਸਤਿਕਾਰ ਦਿੰਦੇ ਆ।
ਜੀ ਪਈਆਂ ਸਾਰੀਆਂ।
ਸਰਬਸੰਮਤੀ ਨਹੀਂ ਜੀ, ਅਸੀਂ ਆ ਅਕਾਲੀ ਦਲ ਨੇ ਜਿਹੜੀ ਅਕਾਲ ਤਖਤ ਵੱਲੋਂ ਬਣੀ ਸੀ ਸਾਡੀ ਕਮੇਟੀ, ਪੰਜ ਨੰਬਰ ਕਮੇਟੀ, ਸਭ ਪਹਿਲਾਂ ਸੱਤ ਸੀ, ਪੰਜ ਰਹਿ ਗਏ, ਉਹਨਾਂ ਨੇ ਪੰਦਰਾਂ ਲੱਖ ਲੋਕਾਂ ਦੀ ਭਰਤੀ ਕੀਤੀ ਹੈ। ਭਰਤੀ ਕਰਕੇ ਪਿੰਡ ਪਿੰਡ ਜਾ ਕੇ ਭਰਤੀ ਕੀਤੀ, ਸ਼ਹਿਰ ਸ਼ਹਿਰ ਜਾ ਕੇ ਭਰਤੀ ਕੀਤੀ। ਉਹਨਾਂ ਚੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਿਆ। ਉਹ ਤੇ ਆਪੇ ਬਣਿਆ ਪ੍ਰਧਾਨ ਹੈ, ਭਾਵੇਂ ਜਿੰਨੀ ਮਰਜ਼ੀ ਮਰਜ਼ੀ ਮੰਨ ਜਾਏ। ਉਹ ਸਾਡੇ ਸੰਵਿਧਾਨ 'ਚ ਹੀ ਲਿਖਿਆ ਗਿਆ ਵੀ ਜਿਹੜਾ ਸਾਡਾ ਪ੍ਰਧਾਨ ਹੈ, ਦੋ ਸਾਲ ਦੀ ਟਰਮ ਹੋਊਗੀ, ਦੋ ਸਾਲ ਤੋਂ ਬਾਅਦ ਬਾਅਦ ਨਹੀਂ ਕਿਹੜਾ ਪ੍ਰਧਾਨ ਆ ਦੋ ਟਰਮਾਂ ਰਹਿ ਸਕਦਾ। ਸਾਡੇ ਇਸ ਸੰਵਿਧਾਨ 'ਚ ਬਕਾਇਦਾ ਲਿਖਿਆ ਗਿਆ। ਇੱਦਾਂ ਨਹੀਂ ਵੀ ਇਹ ਕਿਹੜਾ ਪ੍ਰਧਾਨ ਬਣ ਗਿਆ, ਜੋ ਜੰਮਿਆ ਬਣ ਗਿਆ ਤੇ ਮਰਨ ਤੱਕ ਹੋਰ ਹੋਊਗਾ, ਇਹ ਨਹੀਂ ਹੁੰਦਾ।
ਲੋਕਾਂ ਦਾ ਕਿੰਨਾ ਕੁ ਹੰਗਾਰਾ ਮਿਲਿਆ?
ਬਹੁਤ ਬਹੁਤ ਵੱਡਾ। ਮੈਂ ਹੀ ਅੰਮ੍ਰਿਤਸਰ ਸ਼ਹਿਰ ਦੀ ਮੀਟਿੰਗ ਸੀ, ਬੜਾ ਵੱਡਾ ਇਕੱਠ ਸੀ। ਹੁਣ ਬਾਹਰ ਵੇਖੋ, ਸਿਆਣੇ ਸਿਆਣੇ ਬੰਦੇ ਬਾਹਰ ਬੈਠੇ ਆ ਸਾਡੇ ਪਿੰਡਾਂ ਦੇ। ਇਹ ਇਹਦਾ ਇਹ ਸਬੂਤ ਆ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ ਕਿਸੇ ਵਿਅਕਤੀ।
ਹਾਂਜੀ ਸਰ, ਅੱਜ ਦੀ ਮੀਟਿੰਗ 'ਚ ਤੁਸੀਂ ਪਹੁੰਚੇ ਜੇ, ਕਾਹਦੀ ਮੀਟਿੰਗ ਹੋ ਰਹੀ ਹੈ?
ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਾਡੇ ਪਾਰਟੀ ਵੱਲੋਂ ਮੀਟਿੰਗ ਰੱਖੀ ਗਈ ਹੈ। ਪਹਿਲਾਂ ਸ਼ਹਿਰ ਦੇ ਵਿੱਚ ਸ਼ਹਿਰੀ ਜਥੇ ਵੱਲੋਂ ਮੀਟਿੰਗ ਸੀ ਅਤੇ ਹੁਣ ਦਿਹਾਤੀ ਦੀ ਮੀਟਿੰਗ ਹੈ। ਸਰਦਾਰ ਦਲਜਿੰਦਰ ਸਿੰਘ ਜਿਹੜੇ ਸਾਡੇ ਦਿਹਾਤੀ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਇਹ ਮੀਟਿੰਗ ਜਿਹੜੀ ਆਰਗੇਨਾਈਜ਼ ਕੀਤੀ ਗਈ ਹੈ ਜੰਡਿਆਲੇ ਗੁਰੂ ਦੇ ਵਿੱਚ, ਅਤੇ ਕਾਫੀ ਵਰਕਰ ਔਰ ਸਾਡੀ ਪਾਰਟੀ ਦੇ ਜਿਹੜੇ ਹਿਤੈਸ਼ੀ ਹਮਾਇਤੀ ਹੈ ਉਹ ਇਸ ਮੀਟਿੰਗ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਔਰ ਉਹਨਾਂ ਨੂੰ ਅਸੀਂ ਪ੍ਰੇਰਨਾ ਅਤੇ ਉਤਸ਼ਾਹਤ ਕੀਤਾ ਕਿ ਆਪਾਂ ਪੰਥ ਦੀਆਂ ਸੰਸਥਾਵਾਂ ਅਤੇ ਪੰਜਾਬ ਦੇ ਜਿਹੜੇ ਸਾਡੇ ਸਰੋਤ ਹੈ, ਸੋਰਸਸ ਹੈ, ਉਹਨਾਂ ਨੂੰ ਅਸੀਂ ਜਿਹੜਾ ਬਚਾਉਣਾ ਹੈ, ਪੰਜਾਬ ਦੇ ਹਿੱਤ ਲਈ ਅਸੀਂ ਵਰਤਣ ਦੇ ਲਈ ਜਿਹੜਾ ਹੈ ਉਹ ਤਿਆਰ ਹੋਣਾ ਔਰ ਉਹਦੇ ਲਈ ਜਿਹੜਾ ਕਾਫਲਾ ਬੰਨ੍ਹ ਕੇ ਤੁਰਨਾ ਹੈ। ਅਤੇ ਇਹੋ ਚੀਜ਼ਾਂ ਜਿਹੜੀਆਂ ਅਸੀਂ ਆਪਣੇ ਵਰਕਰਾਂ ਨੂੰ ਸਮਝਾਈਆਂ ਅਤੇ ਦੱਸੀਆਂ ਨੇ ਜੀ।
ਸ਼੍ਰੋਮਣੀ ਅਕਾਲੀ ਦਲ ਦਾ ਜੋ ਗ੍ਰਾਫ ਆ ਜਿਹੜਾ ਪਹਿਲਾਂ ਦੀ ਤਰ੍ਹਾਂ ਸੀਗਾ, ਉਹ ਕੀ ਗੱਲ ਡਾਊਨਫਾਲ 'ਚ ਗਿਆ?
ਜਦੋਂ ਪੰਥ ਪ੍ਰਸਤੀ, ਕੌਮ ਪ੍ਰਸਤੀ, ਸਟੇਟ ਪ੍ਰਤੀ ਪ੍ਰਸਤੀ ਦੀ ਜਗ੍ਹਾ ਦੇ ਉੱਤੇ ਨਿਜਗਰਜੀ ਭਾਰੂ ਹੋ ਜੇ ਅਤੇ ਉਦੋਂ ਫਿਰ ਪਾਰਟੀਆਂ ਹਮੇਸ਼ਾ ਨਿਘਾਰ ਵੱਲ ਜਾਂਦੀਆਂ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਨਿਜਗਰਜੀ ਜਿਹੜੀ ਹੈ, ਖੁਦਗਰਜ਼ੀ ਜਿਹੜੀ ਹੈ, ਉਹ ਬਹੁਤ ਹਾਵੀ ਹੋ ਚੁੱਕੀ ਸੀ। ਇਹ ਉਹ ਕਾਰਨ ਸੀ ਕਿ ਸ਼੍ਰੋਮਣੀ ਜਿਹੜਾ ਅਕਾਲੀ ਦਲ ਸੀਗਾ ਉਹ ਆਪਣੀ ਪਰਫੋਰਮੈਂਸ ਜਿਹੜੀ ਹੈ ਉਹ ਬਹੁਤ ਜ਼ਿਆਦਾ ਡਾਊਨ ਕਰ ਗਿਆ ਸੀ। ਇਹਨਾਂ ਨੇ ਧਰਮ, ਪੰਥ ਅਤੇ ਪੰਥਕ ਸਿਧਾਂਤਾਂ ਨੂੰ ਤਲਾਂਜਲੀ ਦੇ ਦਿੱਤੀ ਅਤੇ ਲੋਕਾਂ ਨੇ ਫਿਰ ਜਿਹੜਾ ਸੀ ਇਹਨਾਂ ਨੂੰ ਤਲਾਂਜਲੀ ਦੇ ਦਿੱਤੀ। ਅਤੇ ਅਸੀਂ ਜਿਹੜਾ ਹੈਗਾ ਹੁਣ ਦੁਬਾਰਾ ਤੋਂ ਫਿਰ ਜਿਹੜਾ ਹੈ ਅਕਾਲ ਤਖਤ ਸਾਹਿਬ ਤੋਂ ਅਸੀਸ ਲੈ ਕੇ ਅਸੀਂ ਤੁਰੇ ਹਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ, ਕਿ ਅਸੀਂ ਜਿਹੜਾ ਹੈ ਪੰਜਾਬ ਤੇ ਪੰਥ ਦੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਆਪਣਾ ਜਿਹੜਾ ਕਾਰਜ ਕਰਦੇ ਰਹੀਏ ਜੀ।
ਦੋ ਹਜ਼ਾਰ ਸਤਾਈ ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਫਿਰ ਸੁਰਜੀਤ ਹੋ ਸਕੇਗਾ ਪਾਰਟੀ?
ਸਾਡਾ ਯਤਨ ਇਹੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜਿਹੜਾ ਹੈ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਔਰ ਪੰਥਕ ਸੰਸਥਾਵਾਂ ਦੀ ਜਿਹੜੀ ਹੈ ਮਜ਼ਬੂਤੀ ਲਈ ਅੱਗੇ ਆਈਏ ਜੀ ਔਰ ਆਵਾਂਗੇ ਜੀ।
ਜੋ ਹਾਲਾਤ ਆ ਸ਼੍ਰੋਮਣੀ ਅਕਾਲੀ ਦਲ ਦੇ, ਇਸ ਹਾਲਾਤਾਂ ਨੂੰ ਵਿੱਚ ਕਿਹਦੀ ਜ਼ਿੰਮੇਵਾਰੀ ਹੈ ਜਿਹਨੇ ਇਸ ਉਹ ਜਿਹੇ ਹਾਲਾਤ ਬਣਾ
ਇਹ ਇੱਕ ਪਰਿਵਾਰ ਦੀ ਹੋਈ ਜਿਹੜੀ ਹੈ ਮੇਨ ਇਹਦੇ ਵਿੱਚ ਗਲਤੀ ਹੈ। ਉਹਨਾਂ ਨੇ ਆਪਣੇ ਕਬਜ਼ੇ ਨੂੰ ਜਿਹੜਾ ਕਾਇਮ ਰੱਖਣ ਦੇ ਲਈ ਹੀ ਜਿਹੜਾ ਐਸੇ ਲੋਕ ਜਿਹੜੇ ਆ ਉਹ ਸ਼ਾਮਲ ਕਰ ਲਏ ਜਿਹੜੇ ਉਹਨਾਂ ਦੇ ਵਫਾਦਾਰ ਤਾਂ ਸੀ, ਲੇਕਿਨ ਉਹ ਪੂਰੀ ਤਰ੍ਹਾਂ ਨਾ ਤਾਂ ਪੰਥਕ ਸੀ, ਨਾ ਪੰਥਕ ਜਜ਼ਬਾ ਰੱਖਣ ਵਾਲੇ ਸੀ, ਨਾ ਉਹਨਾਂ 'ਚ ਸਟੇਟ ਪ੍ਰਸਤੀ ਸੀ, ਨਾ ਉਹਨਾਂ ਦੇ ਵਿੱਚ ਕੋਈ ਨੈਤਿਕਤਾ ਸੀ। ਸਿਰਫ ਬਿਜ਼ਨਸਮੈਨ, ਵਪਾਰੀ, ਰੇਤਾ, ਨਸ਼ੇ, ਇੱਦਾਂ ਦੀਆਂ ਚੀਜ਼ਾਂ ਸੀਗੀਆਂ ਜਿਹਦੇ ਕਾਰਨ ਜਿਹੜਾ ਹੈ ਪਾਰਟੀ ਇਸ ਦਿਸ਼ਾ 'ਚ ਪਹੁੰਚੀ ਜੀ।
ਅੱਜ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਆ ਧਮ ਧਮਕੀ ਆਈ ਆ ਵੀ ਜਾਨੋਂ ਮਾਰਨ ਦੀ, ਇਸ ਚੀਜ਼ ਨੂੰ ਕਿਸ ਤਰ੍ਹਾਂ?
ਜਾਨੋਂ ਮਾਰਨ ਦੀਆਂ ਧਮਕੀਆਂ ਤਾਂ ਕਿਸੇ ਨੂੰ ਵੀ ਦੇਣੀਆਂ ਜਿਹੜੀਆਂ ਬਿਲਕੁਲ ਸ਼ੋਭਨੀਕ ਨਹੀਂ ਹੈ। ਪੰਜਾਬ ਦੀ ਧਰਤੀ ਦੇ ਉੱਤੇ ਇਹ ਜਿਹੜਾ ਧਮਕੀਆਂ ਦੇਣ ਵਾਲਾ ਜਿਹੜਾ ਟ੍ਰੈਂਡ ਹੈ, ਇਹ ਬੜਾ ਖਤਰਨਾਕ ਹੈਗਾ ਔਰ ਸਰਕਾਰਾਂ ਨੂੰ ਇਹਦੇ 'ਤੇ ਕਾਬੂ ਪਾਉਣਾ ਚਾਹੀਦਾ ਜੀ।
ਸਾਰੇ ਤੁਸੀਂ ਜਿੰਨੇ ਵੀ ਹੈਗੇ ਆ, ਸਾਰੇ ਕਹਿ ਰਹੇ ਵੀ ਸੁਖਬੀਰ ਸਿੰਘ ਬਾਦਲ ਜੇ ਅਸਤੀਫਾ ਦੇਵੇ ਤੇ ਫਿਰ ਮਤਲਬ ਪਾਰਟੀ ਪੂਰੀ ਮੁੜ ਉਸੇ ਹੋਂਦ 'ਚ ਆ ਸਕਦੀ ਹੈ।
ਮੈਨੂੰ ਲੱਗਦਾ ਕਿ ਸੂਰਜ ਪੱਛਮ ਤੋਂ ਚੜ੍ਹ ਸਕਦਾ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਕੁਰਸੀ ਛੱਡੇ ਲਈ ਬਿਲਕੁਲ ਤਿਆਰ ਨਹੀਂ ਜੀ।
ਤੇ ਫਿਰ ਇਸ ਹਿਸਾਬ ਨਾਲ ਫਿਰ ਦੋ ਹਜ਼ਾਰ ਸਤਾਈ ਦਾ ਆਪਣਾ ਟਾਰਗੇਟ ਕੀ ਰਹੇਗਾ? ਕਿਸ ਤਰ੍ਹਾਂ?
ਅਸੀਂ ਕਾਫਲਾ ਬੰਨ੍ਹ ਕੇ ਤੁਰੇ ਹਾਂ ਜੀ। ਇਹ ਜ਼ਰੂਰੀ ਤਾਂ ਨਹੀਂ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੀ ਜਿਹੜਾ ਹੈ ਦੋ ਹਜ਼ਾਰ ਸਤਾਈ 'ਚ ਕਾਮਯਾਬ ਹੋਣਾ। ਅਸੀਂ ਵੱਖਰਾ ਕਾਫਲਾ ਬੰਨ੍ਹ ਕੇ ਤੁਰੇ ਹਾਂ ਔਰ ਕਾਮਯਾਬ ਹੋਵਾਂਗੇ।
ਲੰਮੇ ਸਮੇਂ ਤੋਂ ਐਸ ਜੀ ਪੀ ਸੀ ਦੀ ਇਲੈਕਸ਼ਨ ਕਿਉਂ ਨਹੀਂ ਹੋਈ?
ਉਹਦਾ ਕਾਰਨ ਹੈ ਕਿ ਸੈਂਟਰ ਗਵਰਨਮੈਂਟ ਮੈਨੂੰ ਲੱਗਦਾ ਸਥਾਪਿਤ ਜਿਹੜੀ ਧਿਰ ਹੈ ਇਹਦੇ ਨਾਲ ਕੋਈ ਸਾਂਠ ਗਾਂਠ ਰੱਖਦੀ ਹੋਣੀ ਹੈ ਜੀ, ਕਿਉਂਕਿ ਇਲੈਕਸ਼ਨ ਨਾ ਹੋਣ ਦਾ ਸਭ ਤੋਂ ਵੱਡਾ ਫਾਇਦਾ ਤਾਂ ਜਿਹੜੀ ਅੱਜ ਰੂਲ ਕਰ ਰਹੀ ਹੈ ਐਸ ਜੀ ਪੀ ਸੀ ਦੇ ਉੱਤੇ ਉਹੀ ਧੜਾ ਹੈ ਜੀ। ਅਤੇ ਉਹ ਹੱਥ ਕੰਡੇ ਵਰਤ ਰਹੇ ਆ ਕਿ ਕਿਸੇ ਢੰਗ ਨਾਲ ਇਲੈਕਸ਼ਨ ਨਾ ਹੋਵੇ ਔਰ ਸਾਡਾ ਕਬਜ਼ਾ ਰਵੇ ਅਤੇ ਅਸੀਂ ਮਨਮਾਨੀਆਂ ਕਰਦੇ ਰਹੀਏ ਔਰ ਪੰਥ ਦੀਆਂ ਸੰਸਥਾਵਾਂ ਦਾ ਬੇੜਾ ਗਰਕ ਕਰਦੇ ਰਹੀਏ ਜੀ।
ਤੁਹਾਡੇ ਤੇ ਵੀ ਬੜਾ ਦੋਸ਼ ਲੱਗਦਾ, ਬੀਜੇਪੀ ਨਾਲ ਹੱਥ ਮਿਲਾਏ ਹੋਏ ਆ।
ਬੀਜੇਪੀ ਨਾਲ ਹੱਥ ਮਿਲਾਉਣਾ, ਬੀਜੇਪੀ ਨਾਲ ਬੈਠ ਲੀਡਰਾਂ ਨਾਲ ਬੈਠਣਾ, ਕਿਸੇ ਸਮਾਜਿਕ ਫੰਕਸ਼ਨਾਂ 'ਚ ਇਕੱਠੇ ਹੋਣਾ, ਇਹ ਕੋਈ ਇਹ ਸਬੂਤ ਥੋੜ੍ਹੀ ਹੁੰਦਾ ਹੈ ਕਿ ਤੁਸੀਂ ਉਹਨਾਂ ਨਾਲ ਸਿਧਾਂਤਕ ਸਾਂਝ ਵੀ ਰੱਖਦੇ ਹੋ।
ਇੱਕ ਖੱਟੜ ਸਾਹਿਬ ਨਾਲ ਤੁਹਾਡੀ ਵੀਡੀਓ ਬੜੀ ਵਾਇਰਲ ਹੁੰਦੀ ਹਾਸੇ ਮਜ਼ਾਕ ਵਾਲੀ, ਉਹਦੀ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ।
ਉਹ ਹਰਿਆਣੇ ਦੇ ਮੁੱਖ ਮੰਤਰੀ ਨਾਲ, ਹਾਂ, ਤੇ ਉਹ ਚਰਚਾ ਦਾ ਵਿਸ਼ਾ ਮੈਂ ਬਣਾਈ ਹੈ, ਕੋਈ ਜੈਨੂਅਨ ਹੈ, ਕੋਈ ਬੰਦੇ ਮਿਲਦੇ ਹੈ, ਕੋਈ ਸਮਾਜਿਕ ਫੰਕਸ਼ਨ 'ਚ ਮਿਲਦੇ ਹੈ, ਕੋਈ ਗੱਲਾਂ ਹੁੰਦੀਆਂ, ਕੋਈ ਗੰਭੀਰਤਾ ਦੀਆਂ ਗੱਲਾਂ ਵੀ ਹੁੰਦੀਆਂ, ਕੁਝ ਹਾਸੇ ਠੱਠੇ ਦੀਆਂ ਵੀ ਹੁੰਦੀਆਂ ਜੀ।
ਦੋ ਹਜ਼ਾਰ ਸਤਾਈ ਵਿੱਚ ਕਿਤੇ ਵੀ ਜੇ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੋ ਜਾਣ ਤੇ ਸਰਕਾਰ ਫਿਰ ਬਣ ਸਕਦੀ ਹੈ ਪੰਜਾਬ 'ਚ।
ਨਹੀਂ, ਇਹ ਧਾਰਨਾ ਜਿਹੜੀ ਹੈ ਇਹ ਪਾਲੀ ਬੈਠੇ ਆ ਸ਼੍ਰੋਮਣੀ ਭਗੌੜੇ ਦਲ ਦੇ ਆਗੂ, ਐਸਾ ਇੱਦਾਂ ਦੀ ਕੋਈ ਗੱਲ ਨਹੀਂ।
ਪੰਜਾਬ ਦੇ ਹਾਲਾਤ ਬਣੇ ਹੋਏ ਆ, ਜੇ ਅਗਰ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਉਂਦਾ ਵਾ ਤੇ ਇਹ ਹਾਲਾਤ ਨੂੰ ਕਿੱਦਾਂ ਸੁਧਾਰਿਆ ਜਾਵੇ, ਕਿੱਦਾਂ ਇਹ ਕਾਬੂ?
ਹੂੰ ਜਿਹੜੇ ਹਾਲਾਤ ਬਣੇ ਹੈ, ਜਿਨ੍ਹਾਂ ਹਾਲਾਤਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਤੁਸੀਂ ਵੀ ਫਿਕਰਮੰਦ ਹੋ, ਪ੍ਰੈਸ ਦੇ ਵਿੱਚ ਜਿਹੜੇ ਬੈਠੇ ਲੋਕ ਨੇ ਪੰਜਾਬ ਦੇ ਨੇ ਫਿਕਰਮੰਦ ਹੈ, ਤੇ ਸਾਰਾ ਪੰਜਾਬ ਹੀ ਫਿਕਰਮੰਦ ਹੈ। ਨਹੀਂ ਫਿਕਰਮੰਦ ਤਾਂ ਸਿਰਫ ਤੇ ਸਿਰਫ ਉਹ ਲੋਕ ਹੈ ਜਿਨ੍ਹਾਂ ਦੇ ਜ਼ਿੰਮੇਵਾਰੀ ਜਿਹੜੀ ਹੈ ਇਹਨਾਂ ਹਾਲਾਤਾਂ ਨੂੰ ਸੁਧਾਰਨ ਦੀ ਲੱਗੀ ਹੋਈ ਹੈ। ਸਭ ਤੋਂ ਵੱਡੀ ਜ਼ਰੂਰੀ ਗੱਲ ਹੈ ਕਿ ਪੰਜਾਬੀਆਂ ਨੂੰ ਆਪਣੇ ਜਿਹੜੇ ਹੈ ਨਾ ਜਾਤੀ, ਦੂਜੇ ਤੀਜੇ ਜਿਹੜੇ ਮਤਭੇਦ ਭੁਲਾ ਕੇ ਇਕੱਠੇ ਹੋਣ ਦੀ ਇੱਕ ਪਲੇਟਫਾਰਮ 'ਤੇ ਬਹੁਤ ਵੱਡੀ ਜ਼ਰੂਰਤ ਹੈ। ਜੇ ਅਸੀਂ ਪੰਜਾਬ ਬਚਾਉਣਾ ਹੈ, ਜੇ ਅਸੀਂ ਸਟੇਟ ਬਚਾਉਣੀ ਹੈ, ਸਟੇਟ ਦੇ ਸੋਰਸਸ ਬਚਾਉਣੇ ਹੈ, ਜਾਂ ਅਸੀਂ ਪੰਥ ਦੀਆਂ ਸੰਸਥਾਵਾਂ ਵੀ ਬਚਾਉਣੀਆਂ ਹੈਗੀਆਂ, ਤੇ ਸਾਨੂੰ ਇਕਜੁੱਟਤਾ ਦੇ ਨਾਲ ਹੀ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਹੈ ਉਹ ਹੰਭਲਾ ਮਾਰਨਾ ਪਏਗਾ। ਇਹ ਇਕੱਲੇ ਦੁਕੱਲੇ ਦਾ ਕੰਮ ਨਹੀਂ ਹੈ, ਕਿਉਂਕਿ ਜਿਸ ਸਥਿਤੀ 'ਚ ਪੰਜਾਬ ਨੂੰ ਧੱਕ ਦਿੱਤਾ ਗਿਆ, ਇਸ ਸਥਿਤੀ ਦੇ ਵਿੱਚੋਂ ਪੰਜਾਬ ਨੂੰ ਕੱਢਣ ਵਾਸਤੇ ਕੋਈ ਇੱਕ ਵਿਅਕਤੀ ਜਿਹੜਾ ਹੈ ਉਹ ਕਾਫੀ ਨਹੀਂ ਹੈ। ਇਹ ਤਾਂ ਘਰ ਘਰ ਦੇ ਵਿੱਚੋਂ ਜਿਹੜਾ ਹੈ ਉਹ ਲੋਕਾਂ ਨੂੰ ਨਿਕਲਣਾ ਪਏਗਾ, ਹਰ ਮਜ਼ਦੂਰਾਂ ਨੂੰ ਨਿਕਲਣਾ ਪਏਗਾ, ਦਿਹਾੜੀਦਾਰ ਕਾਮਿਆਂ ਨੂੰ ਨਿਕਲਣਾ ਪਏਗਾ, ਛੋਟੇ ਕਿਸਾਨਾਂ, ਛੋਟੇ ਦੁਕਾਨਦਾਰਾਂ ਨੂੰ ਨਿਕਲਣਾ ਪਏਗਾ, ਵਪਾਰੀਆਂ ਨੂੰ ਨਿਕਲਣਾ ਪਏਗਾ, ਵੱਡੇ ਜਿਹੜੇ ਨੇ ਉਹਨਾਂ ਨੂੰ ਸਹਿਯੋਗ ਕਰਨਾ ਪਏਗਾ ਤੇ ਪੰਜਾਬ ਸਮੱਸਿਆ ਦੇ ਵਿੱਚੋਂ ਨਿਕਲੇਗਾ।
ਆਮ ਆਦਮੀ ਪਾਰਟੀ ਦੀ ਸਰਕਾਰ ਚਾਰ ਸਾਲ ਹੋ ਗਏ, ਕਿਸ ਤਰ੍ਹਾਂ ਦੀ ਕਾਰਜਕਾਰੀ ਰਹੀ?
ਕੋਈ ਡਿਵੈਲਪਮੈਂਟ ਕਿਤੇ ਕੋਈ ਨਜ਼ਰ ਨਹੀਂ ਆਉਂਦੀ ਕਿ ਸਿਰਫ ਤੇ ਸਿਰਫ ਕਰਜ਼ਾ ਚੁੱਕੀ ਜਾਂਦੇ ਹੈ ਤੇ ਖਰਚੇ ਚਲਾਈ ਜਾਂਦੇ ਆ, ਕਰਜ਼ਾ ਚੁੱਕੀ ਜਾਂਦੇ ਆ, ਖਰਚੇ ਚਲਾਈ ਜਾਂਦੇ ਆ। ਤੁਸੀਂ ਇੱਕ ਘਰ ਚਲਾਉਂਦੇ ਹੋ, ਘਰ ਦੇ ਵਿੱਚ ਤੁਹਾਡਾ ਇਨਕਮ ਦਾ ਸੋਰਸਸ ਕੋਈ ਨਹੀਂ ਹੈ ਜਾਂ ਇਨਕਮ ਦੇ ਸੋਰਸਸ ਬਹੁਤ ਘੱਟ ਹੈ, ਤੇ ਤੁਸੀਂ ਬਾਹਰੋਂ ਕਰਜ਼ਾ ਚੁੱਕ ਚੁੱਕ ਕੇ ਤੁਸੀਂ ਘਰ ਦੇ ਵਿੱਚ ਐਸ਼ੋ ਇਸ਼ਰਤ ਦਾ ਸਮਾਨ ਲਈ ਆਉਂਦੇ ਆ, ਨਵੀਂ ਗੱਡੀ ਲੈ ਲਈ ਹੈ, ਮਹਿੰਗਾ ਐਲ ਈ ਡੀ ਲੈ ਲਈ ਹੈ, ਮਹਿੰਗੇ ਟੈਲੀਫੋਨ ਲੈ ਲਏ, ਤੇ ਘਰ ਕਿਵੇਂ ਚੱਲੇਗਾ? ਉਹੀ ਹਾਲ ਇਹਨਾਂ ਲੋਕਾਂ ਦਾ ਹੈਗਾ। ਸਟੇਟ ਜਿਹੜਾ ਘਰ ਹੈਗਾ, ਇਹਨੂੰ ਘਰ ਨੂੰ ਚਲਾਉਣ ਵਾਸਤੇ ਜਿਹੜਾ ਜਿਹੜੇ ਇਨਕਮ ਦੇ ਸੋਰਸਸ ਪੈਦਾ ਕਰਨ ਦੀ ਜਗ੍ਹਾ ਦੇ ਉੱਤੇ, ਵਧਾਉਣ ਦੀ ਜਗ੍ਹਾ ਦੇ ਉੱਤੇ ਬਾਹਰੋਂ ਕਰਜ਼ਾ ਚੁੱਕ ਚੁੱਕ ਕੇ ਸਟੇਟ ਚਲਾ ਰਹੇ ਆ, ਸਟੇਟ ਦਾ ਬੇੜਾ ਗਰਕ ਹੋ ਰਿਹਾ ਜੀ।